ਹਾਂਜੀ, ਆਪਾਂ ਗਏ ਸੀਗੇ ਸਰਦੂਲਗੜ੍ਹ ਵਿਰਾਸਤੀ ਤੰਦਾਂ ਦੇ ਜੋ ਮੇਲਾ ਕਰਵਾਇਆ ਸੀ। ਸਿਮਰ ਤੇ ਜਸ ਭੈਣ ਨੇ ਉੱਥੇ ਪਹੁੰਚੇ ਸੀਗੇ, ਅਮਨ ਟੇਲਰ, ਚਿੜੀ ਭੈਣ ਪਹੁੰਚੇ ਸੀਗੇ। ਉੱਥੋਂ ਦਾ ਪ੍ਰੋਗਰਾਮ ਸੀ ਜੋ ਤੁਹਾਨੂੰ ਵੀ ਪਤਾ ਬਹੁਤ ਵਧੀਆ ਸੀ। ਚਿੜੀ ਭੈਣ ਨੇ ਸਾਡੇ ਬੁਟੀਕ 'ਤੇ ਵਿਜ਼ਿਟ ਕੀਤਾ, ਫਿਰ ਜਸ ਭੈਣ ਵਰਗਿਆਂ ਨੇ ਅਮਨ ਭੈਣ ਨੂੰ ਵੀ ਸਾਡੇ ਬੁਟੀਕ 'ਤੇ ਵਿਜ਼ਿਟ ਕਰਵਾਇਆ। ਜਿੱਦਾਂ ਮਤਲਬ ਉੱਥੇ ਬਹੁਤ ਵਧੀਆ ਐਗਜੀਬਿਸ਼ਨ ਸੀ। ਭੈਣ ਵਰਗੀਆਂ ਨੇ ਮਤਲਬ ਵੀ ਆਪਣੇ ਬੁਟੀਕ 'ਤੇ ਸਾਰਿਆਂ ਨੂੰ ਹੀ ਵਿਜ਼ਿਟ ਕਰਵਾਇਆ ਬੁਲਾ ਬੁਲਾ ਕੇ। ਫਿਰ ਉਸ ਤੋਂ ਬਾਅਦ ਸੁਖਜੀਤ ਮਾਨ ਵਰਗੇ ਦੀਦੀ ਵਰਗੇ ਆਏ, ਬਹੁਤ ਵਧੀਆ ਲੱਗਿਆ। ਅਮਨ ਦੀਦੀ, ਹਰਦੀਪ ਕੌਰ ਬੱਬੂ ਉੱਥੇ ਪਹੁੰਚੇ, ਅਸੀਂ ਉਹਨਾਂ ਨੂੰ ਅੰਦਰ ਵੀ ਲੈ ਕੇ ਆਏ ਜਿੱਦਾਂ ਸੁਖਜੀਤ ਭੈਣ ਵਰਗਿਆਂ ਨੂੰ। ਮਤਲਬ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ, ਸਾਨੂੰ ਬਹੁਤ ਵਧੀਆ ਐਗਜੀਬਿਸ਼ਨ ਲੱਗਿਆ। ਭੈਣ ਵਰਗਿਆਂ ਨੇ ਪਹਿਲਾਂ ਬਰਨਾਲੇ ਕਰਵਾਇਆ ਸੀ, ਹੁਣ ਸਰਦੂਲਗੜ੍ਹ ਕਰਵਾਇਆ ਸੀ ਐਗਜੀਬਿਸ਼ਨ। ਬਹੁਤ ਵਧੀਆ ਸਾਡੀ ਸੇਲਿੰਗ ਰਹੀ ਆ ਉੱਥੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਸੇਲਿੰਗ ਨਹੀਂ ਵਧੀਆ ਰਹੀ ਹੈਗੀ। ਚਲੋ ਬਾਕੀ ਹੈ ਨਾ, ਆਪਣੇ ਲੱਕ ਦੇ ਉੱਪਰ ਵੀ ਡਿਪੈਂਡ ਕਰਦਾ ਹੁੰਦਾ ਕਿ ਆਪਣੀ ਸੇਲਿੰਗ ਕਿੱਦਾਂ ਦੀ ਰਹੀ ਹੈ। ਮੈਂ ਅੱਜ ਤੋਂ ਪਹਿਲਾਂ ਜਿਹੜੇ 4 ਤੋਂ 5 ਐਗਜੀਬਿਸ਼ਨਸ ਲਗਾ ਚੁੱਕੀ ਹਾਂ, ਮੈਨੂੰ ਸਭ ਤੋਂ ਵਧੀਆ ਵਿਰਾਸਤੀ ਤੰਦਾਂ ਵਾਲੇ ਭੈਣ ਸਿਮਰ ਅਤੇ ਜੱਸ ਵਰਗਿਆਂ ਦਾ ਜਿਹੜਾ ਮਤਲਬ ਐਗਜੀਬਿਸ਼ਨ ਲੱਗਿਆ। ਇਹਨਾਂ ਨੇ ਸਾਨੂੰ ਸਰਟੀਫਿਕੇਟ ਵੀ ਪ੍ਰੋਵਾਈਡ ਕੀਤੇ ਭੈਣ ਵਰਗਿਆਂ ਨੇ। ਮਤਲਬ ਇਹ ਨਹੀਂ ਹੈਗਾ ਕਿ ਇਕੱਲਾ ਐਗਜੀਬਿਸ਼ਨ ਕਰਵਾ ਲਿਆ, ਉਹੀ ਐਗਜੀਬਿਸ਼ਨ ਹੈ ਜਿਹੜਾ ਮਤਲਬ ਹੋ ਹਟਿਆ, ਉਸ ਤੋਂ ਬਾਅਦ ਚਲੋ ਆਪਣੇ ਘਰੋਂ ਘਰੀ। ਉਸ ਤੋਂ ਬਾਅਦ ਭੈਣ ਵਰਗਿਆਂ ਨੇ ਸਾਨੂੰ ਮਤਲਬ ਵੀ ਆਪਣੇ ਜਿਹੜੇ ਨੇਮ ਦੇ ਸਾਡੇ ਦੇ ਉਹਨਾਂ ਨੇ ਮਤਲਬ ਸਾਨੂੰ ਸਰਟੀਫਿਕੇਟ ਵੀ ਦਿੱਤੇ ਹੈ ਕਿ ਮਤਲਬ ਜੋ ਅਸੀਂ ਆਪਦੇ ਯੂਜ਼ ਕਰਕੇ ਸਰਟੀਫਿਕੇਟ ਮਤਲਬ ਕਿਤੇ ਵੀ ਹੈ ਨਾ ਬੁਟੀਕ ਕਰਦੇ ਹਾਂ, ਉੱਥੇ ਯੂਜ਼ ਕਰ ਸਕੀਏ। ਬਹੁਤ ਵਧੀਆ ਲੱਗਿਆ ਭੈਣ ਵਰਗਿਆਂ ਨੇ ਸਾਨੂੰ ਇਹ ਗੱਲ ਬਹੁਤ ਜ਼ਿਆਦਾ, ਮਤਲਬ ਵੀ ਸਾਨੂੰ ਉੱਥੇ ਸੈਟਿਸਫੈਕਸ਼ਨ ਲੱਗੀ। ਮਤਲਬ ਬਹੁਤ ਉੱਥੇ ਜਿੱਦਾਂ ਉੱਭਰੇ ਹੋਏ ਚਿਹਰੇ ਆਏ, ਸੁਖਜੀਤ ਮਾਨ ਭੈਣ ਵਰਗੇ ਆਏ, ਸੰਘੇੜਾ ਫੈਮਿਲੀ ਵਾਲੇ ਆਏ, ਬਹੁਤ ਸਾਰੇ ਉੱਥੇ ਜਿਵੇਂ ਅਮਨ ਟੇਲਰ ਆਏ, ਹਰਦੀਪ ਕੌਰ ਬੱਬੂ ਆਏ, ਅਮਨਪ੍ਰੀਤ ਦੀਦੀ ਆਏ। ਫਿਰ ਬਲੇਜ਼ਰ ਪਿੰਡਾਂ ਵਾਲਾ MP4 ਦੀਦੀ ਵੀਰਾ ਤਾਂ ਬਹੁਤ ਹੀ ਵਧੀਆ ਹੈਗਾ। ਉਹਨਾਂ ਨੇ ਸਪੈਸ਼ਲ ਬਲੋਗ ਕੱਢੇ ਸਾਰਿਆਂ ਕੋਲ ਆ ਕੇ, ਮੇਰੇ ਬੁਟੀਕ 'ਤੇ ਪਹੁੰਚੇ, ਮੇਰੇ ਬੁਟੀਕ ਦੀ ਉਹਨਾਂ ਨੇ ਇਨਫੋਰਮੇਸ਼ਨ ਲਈ ਕਿ ਤੁਸੀਂ ਕਿੱਦਾਂ ਵਰਕ ਕਰਦੇ ਹੋ, ਕਿੱਦਾਂ ਤੁਸੀਂ ਕੋਰੀਅਰ ਕਰਦੇ ਹੋ, ਜਿੱਦਾਂ ਆਪਾਂ ਵਰਲਡ ਵਾਈਡਿੰਗ ਮਤਲਬ ਸ਼ਿਪਿੰਗ ਕਰਦੇ ਹਾਂ। ਸਾਡਾ ਕੰਟੈਕਟ ਨੰਬਰ ਹੈ ਜਿਹੜਾ ਅਸੀਂ ਦਿੱਤਾ ਹੋਇਆ 752898 80510, 7529980510। ਵੀਰੇ ਵਰਗਿਆਂ ਨੇ ਮਤਲਬ ਸਾਰੇ ਸਾਡੇ ਸੂਟ ਆਪਦੇ ਬਲੌਗ ਦੇ ਵਿੱਚ ਦਿਖਾਏ ਜਿੱਦਾਂ, ਬਹੁਤ ਵਧੀਆ ਲੱਗਿਆ ਸਾਨੂੰ ਵੀਰੇ ਨੂੰ ਮਿਲ ਕੇ। ਵੀਰਾ ਕਿਤੇ ਵੀ ਜਾਂਦਾ, ਮਤਲਬ ਹਰ ਜਗ੍ਹਾ ਮਤਲਬ ਬਹੁਤ ਵਧੀਆ ਬਲੌਗ ਬਣਾਉਂਦਾ ਹੈ, ਕੁੜੀਆਂ ਨੂੰ ਐਪਰੀਸ਼ੀਏਟ ਕਰਦਾ ਹੈ। ਮਤਲਬ ਰਘਵੀਰ ਵੀਰਾ ਬਹੁਤ ਜ਼ਿਆਦਾ ਨਾਈਸ ਹੈਗਾ। ਹਰ ਇੱਕ ਦੀ ਉਹਨੇ ਵੀਡੀਓ ਬਣਾਉਣੀ ਬਣਾਉਣੀ ਬੁਟੀਕਸ ਵਾਲੀਆਂ ਦੀ ਅਲੱਗ-ਅਲੱਗ ਸਾਰੀਆਂ ਜਿਹੜੀਆਂ ਮਤਲਬ ਸੂਟਸ ਦੀ ਕਲੈਕਸ਼ਨ ਉਹਨਾਂ ਨੇ ਦਿਖਾਉਣੀ ਦਿਖਾਉਣੀ ਹੈ। ਮਤਲਬ ਬਹੁਤ ਵਧੀਆ ਉੱਥੇ ਹੈਗਾ ਸੀ। ਰਾਜਵਿੰਦਰ ਭੈਣ ਜੀ ਬੈਠੇ ਹੈਗੇ, ਮੇਰੀ ਫਰੈਂਡ ਹੈਗੀ, ਇਹ ਸਾਨੂੰ ਮਤਲਬ ਉੱਥੇ ਸਪੋਰਟ ਕਰਨ ਆਏ ਸੀਗੇ।
ਤਾਂ ਮਤਲਬ ਜਿੱਦਾਂ ਉਹਨਾਂ ਨੇ ਸਾਨੂੰ ਬਹੁਤ ਸਪੋਰਟਿਵ ਕੀਤਾ। ਸੁਖਜੀਤ ਭੈਣ ਵਰਗੇ ਵੀ ਮਤਲਬ ਬਹੁਤ ਨਾਈਸ ਨੇ, ਮਤਲਬ ਹਰ ਇੱਕ ਨਾਲ ਜਿੱਦਾਂ ਫੋਟੋ ਖਿਚਵਾਉਣਾ, ਬਿਲਕੁਲ ਬੇਝਿਜਕ ਹੋ ਕੇ ਮਤਲਬ ਵੀ ਫੋਟੋ ਖਿਚਵਾਉਂਦੇ ਹੈਗੇ। ਅਤੇ ਮਤਲਬ ਬਹੁਤ ਵਧੀਆ ਉਹਨਾਂ ਨੇ ਵੀ ਵਿਜ਼ਿਟ ਕੀਤਾ। ਭੈਣ ਵਰਗਿਆਂ ਨੇ ਵੀ ਮਤਲਬ ਜਿੱਦਾਂ YouTube 'ਤੇ ਬਲੌਗ ਪਾਇਆ ਹੋਇਆ ਹੈਗਾ, ਤਾਂ ਉਹਦੇ ਵਿੱਚ ਸਾਡਾ ਪੂਰਾ ਵਧੀਆ ਮੈਂਸ਼ਨ ਕੀਤਾ ਹੋਇਆ ਭੈਣ ਵਰਗਿਆਂ ਨੇ। ਕੋਈ ਇਹ ਨਹੀਂ ਕਿ ਉਹਨਾਂ ਨੂੰ ਕੋਈ ਈਗੋ ਨਹੀਂ ਹੈਗੀ। ਫਸਟ ਗੱਲ ਇਹ ਮੈਨੂੰ ਬਹੁਤ ਵਧੀਆ ਲੱਗੀ, ਭੈਣ 'ਚ ਅਤੇ ਵੀਰੇ 'ਚ ਬਿਲਕੁਲ ਈਗੋ ਨਹੀਂ ਹੈਗੀ ਕਿ ਮਤਲਬ ਅਸੀਂ ਕੋਈ ਉੱਭਰੇ ਹੋਏ ਚਿਹਰੇ ਹਾਂ, ਬਹੁਤ ਵਧੀਆ ਟਰੀਟ ਕਰਦੇ ਆ। ਵਿਜ਼ਿਟ ਕੀਤਾ, ਜਿੱਦਾਂ ਵੀਰ ਜੀ ਨੇ ਸਾਰਾ ਕੁਛ ਉਹਦੇ ਵਿੱਚ ਬੋਲਿਆ, ਬਹੁਤ ਵਧੀਆ ਲੱਗਿਆ। ਧੰਨਵਾਦ।